ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਹਰਗੋਬਿੰਦ ਜੀ ਦੀ ਜਿਹੜੀ ਉਹ ਬਹੁਤ ਵੱਡੀ ਪਦਵੀ ਆ ਉਹ ਉੱਥੇ ਜਿਹੜੇ ਬੈਠਣ ਵਾਲੇ ਨੇ ਉਹਨਾਂ ਦੀ ਗੱਲ ਕਰਦਾਂ ਪਦਵੀ ਤਾਂ ਹਮੇਸ਼ਾ ਸਰਕਾਰ ਰਹੀ ਹੈ ਹਰ ਇੱਕ ਨਾ ਧਰਮ ਵਾਲੇ ਪਾਸਿਓਂ ਵੀ ਇਹਨਾਂ ਤੇ ਯਕੀਨ ਕਰਨਾ ਹਟ ਗਏ ਹੁਣ ਉਧਰਲੇ ਪਾਸੇ ਵੀ ਜ਼ਮੀਨ ਖੋਸਦੀ ਜਾਂਦੀ ਹੈ ਤਾਂ ਕਰਕੇ ਫਿਰ ਉਹ ਜਿਹੜੇ ਆਪਣੀਆਂ ਆਕਾਮਾਂ ਤੋਂ ਇੱਕ ਹੁੰਦੇ ਨਹੀਂ ਕਿ ਕਿਨੇ ਕਰਨਾ ਹੈ ਗਿਣੈਂ ਕਰ ਹੁਣ ਉਹ ਬੰਦੇ ਮਰਿਆਦਾ ਦੱਸਣ ਸੰਤਾਂ ਮਹਾਂਪੁਰਸ਼ਾਂ ਨੂੰ ਅਸਤਾ ਹੈ ਨਹੀਂ ਇਸ ਤਰ੍ਹਾਂ ਉਹ ਬੰਦੇ ਮਰਿਆਦਾ ਦੱਸਣ ਜਿੰਨਾ ਵੀ ਆਪਦੀ ਨਿਯੁਕਤੀ ਵੇਲੇ ਮਰਿਆਦਾ ਬੰਦ ਹੋਈ ਪੰਗ ਹੋਈ ਸੀ ਹਜੇ ਤੱਕ ਉਹ ਪ੍ਰਮਾਣ ਪੱਤਰ ਲੈਣਦੇ ਫਿਰਦੇ ਨੇ ਸਾਨੂੰ ਮੰਨ ਲਓ ਦਵਾਰੇ ਬੰਨ ਲੈਣੇ ਆਪਾਂ ਗਏ ਅੱਧ ਦਸਤਾਰ ਦਵਾਰੇ ਸੱਜਣ ਨੇ ਉਦੋਂ ਉਦੋਂ ਫਿਰ ਉਦੋਂ ਮਰਿਆਦਾ ਕਿੱਥੇ ਸੀ ਜਦੋਂ ਦੁਪਹਿਰ ਦੇ 2 ਵਜੇ ਗਏ ਸੀ ਤਖਤ ਸਾਹਿਬ ਅਕਾਲ ਤਖਤ ਸਾਹਿਬ ਦੀ ਜਿਹੜੀ ਸ੍ਰੀ ਗੁਰੂ ਹਰ ਗੋਬਿੰਦ ਜੀ ਦੀ ਜਿਹੜੀ ਉਹ ਬਹੁਤ ਵੱਡੀ ਪਦਵੀ ਆ ਉਹ ਉੱਤੇ ਜਿਹੜੇ ਬੈਠਣ ਵਾਲੇ ਨੇ ਉਹਨਾਂ ਦੀ ਗੱਲ ਕਰਦਾ ਮੈਂ ਪਦਵੀ ਤਾਂ ਹਮੇਸ਼ਾ ਸਤਕਾਰ ਰਹੀ ਹੋਊਗਾ ਹਮੇਸ਼ਾ ਉਹ ਕਿਉਂਕਿ ਪੋਲੀਟੀਕਲ ਲੋਕਾਂ ਦੁਆਰਾ ਉਹ ਅਪਾਇੰਟਡ ਨੇ ਉਹ ਬਸ ਉਹਨਾਂ ਦੇ ਹੱਕ ਚ ਬੋਲੀ ਜਾਣਗੇ ਆਹੀ ਚੀਜ਼ ਗਲਤ ਗੋਲ ਕਾਂ ਦੀ ਗੱਲ ਕਰਦਿਆਂ ਕਦੇ ਕੋਈ ਸਬੂਤ ਦਿਓ ਗੋਲਕਾ ਦੇ ਪੈਸੇ ਨਹੀਂ ਸੀ ਹੁੰਦੇ ਮੈਨੂੰ ਸਬੂਤ ਦਿਖ ਦਿਓ ਕਿ ਲੋੜ ਹੈ ਜੀ 2 ਦਸੰਬਰ ਨੂੰ ਜਦੋਂ ਸੁਖਵੀਰ ਬਾਦਲ ਨੂੰ ਉੱਥੇ ਬੁਲਾਇਆ ਸੀ ਕੱਲ ਤੱਕ ਸਾਹਮਣੇ ਉਸ ਵੇਲੇ ਦੇ ਜਿਹੜੇ ਜੱਜਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ ਗੋਲਕਾ ਦੇ ਪੈਸੇ ਨਾਲ ਇhtiyar ਸਪਾਏ ਸੀ ਹਾਂਜੀ 90 ਲੱਖ ਰੁਪਏ ਪੈਸੇ ਮੋੜੋਗੇ ਮੋੜ ਦਾਂਗੇ ਜੀ ਆਪਣਾ ਨਫਲਾ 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 ਮੋੜਨਗੇ ਠੀਕ ਹੈ ਜੀ ਉਹ ਕੀ ਸੀ ਫਿਰ ਜੀ ਉਹ ਕਿੱਥੋਂ ਆਏ ਸੀ ਪੈਸੇ ਗੋਲਕਾ ਚ ਸਬੂਤ ਮੰਗੀ ਜਾਂਦਾ ਮੈਂ ਤਾਂ ਤੁਸੀਂ ਆਪਦੇ ਹੀ ਫੈਸਲੇ ਦੇਖ ਲਓ ਪਹਿਲਾਂ ਅਸੀਂ ਤਾਂ ਨਿਮਾਣੇ ਆ ਜੀ ਅਸੀਂ ਤਾਂ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਦਾ ਤਣਕਾ ਵੀ ਨਹੀਂ ਹੈਗੇ ਪਰ ਘਟੋ ਘਟ ਤੁਸੀਂ ਤਾਂ ਨਾ ਮਾਲਕ ਬਣ ਕੇ ਬੈਠੋ ਨਾ ਅਸੀਂ ਚਲਾਦੇ ਹੁੰਦੇ ਹਾਂ ਅਸੀਂ ਕਰਦੇ ਹੁੰਦੇ ਹਾਂ ਮੈਂ ਤਾਂ ਪਾਰਲੀਮੈਂਟ 'ਚ ਵੀ ਇਹ ਗੱਲ ਬੋਲੀ ਸੀ ਕਿ ਜੇਬਾਂ 'ਚੋਂ ਨਿਕਲਦੇ ਆ ਜਥੇਦਾਰ ਜਿਹਨੂੰ ਮਰਜ਼ੀ ਮaaf ਕਰ ਦੋ ਜਿਹਦੀ ਮਰਜ਼ੀ ਮaafੀ ਕੈਨਸਲ ਕਰ ਦੋ ਇਹ ਐਂ ਚੱਲਦੇ ਮੈਂ ਕਾਹ ਬੋਲਦਾ ਮੈਂ ਆਮ ਬੰਦੇ ਦੀ ਆਵਾਜ਼ ਬੋਲਦਾ ਮੈਂ ਕੋਈ ਮੁੱਖ ਮੰਤਰੀ ਜਾਂ ਕੋਈ ਮੈਂ ਕੋਈ ਕਿਸੇ ਅਹੁਦੇ ਵੱਲੋਂ ਨਹੀਂ ਬੋਲਦਾ ਮੈਂ ਆਮ ਲੋਕਾਂ ਦੀ ਆਵਾਜ਼ ਬੋਲਦਾ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ ਚ ਸ਼੍ਰੋਮਣੀ ਕਮੇਟੀ ਦੇ ਸਕੱਤਰੇਤ ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ ਮੈਂ ਤਾਂ ਕਦੋਂ ਦਾ ਕਿ ਅਰਦਾਸਾਂ ਕਰੀ ਜਾਂਦਾ ਮੈਨੂੰ ਬੁਲਾ ਲਓ ਪੁਲਾਈ ਬਸ ਇੱਕ ਵਾਰੀ ਬੁਲਾ ਲਓ ਮੇਰੇ ਕੋਲ ਇੰਨਾ ਸਮਾਨ ਪਿਆ ਹੈ ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ ਬੁਲਾ ਲਓ ਮੈਂ ਦਾਸ ਤਾਂ ਨਹੀਂ ਕੁਝ ਵੀ ਕੀ ਹੈ ਕਿਉਂਕਿ ਆਪਦਾ ਝੁੱਗਾ ਚੱਕੀ ਨਾ ਆਪਦਾ ਹੀ ਨੰਗਾ ਹੁੰਦਾ ਢਿੱਡ ਮੈਂ ਕੁਛ ਨਹੀਂ ਦੱਸਣਾ ਚਾਹੁੰਦਾ ਪਰ ਤੁਸੀਂ ਐਂ ਕਰੋ ਬੁਲਾ ਲਓ ਮੈਨੂੰ ਸਕੱਤਰੇ ਵਿੱਚ ਬੁਲਾ ਲਓ ਜਿੱਥੇ ਵੀ ਤੁਸੀਂ ਕਹੋਗੇ ਮੈਂ ਆ ਜਾਊਂਗਾ ਮੈਂ ਦੱਸ ਦੂੰਗਾ ਅਗਰ ਸਾਰਾ ਕੁਝ ਪਬਲਿਕ 'ਚ ਵੀ ਐਂ ਐਂ ਇਹਨਾਂ ਨੇ ਸਾਰ ਮੈਨੂੰ ਲੁੱਟਿਆ ਗੋਲਕਾਂ ਦਾ ਪੈਸਾ ਇੱਥੇ ਇੱਥੇ ਗਿਆ ਐ ਦੇ ਨਾਲ ਆਹ ਬਣਿਆ ਐ ਦੇ ਨਾਲ ਆਹ ਬਣਿਆ ਇੱਕੋ ਇੰਨਾ ਪੈਸਾ ਆਇਆ ਸੀ ਉਹ ਕਿੱਥੇ ਗਿਆ ਐਂ ਤਾਂ ਦਊਗਾ ਮੈਂ ਸਾਰੇ ਸਾਹਮਣੇ ਬੀਰਿਆ ਐਂ ਕਰੀ ਜਾਂਦੇ ਨੇ ਯਾਰ ਚਲ ਕੋਈ ਨਹੀਂ ਯਾਰ ਪਰਮਾਤਮਾ ਆਪੀ ਦੇਖੂਗਾ ਪਾਏਗਾ ਤੇ ਦੇਖੀ ਜਾਂਦਾ ਪਰਮਾਤਮਾ ਉਹਦੀ ਚੱਕੀ ਚੱਲਦੀ ਥੋੜੀ ਜੀ ਹੋਣੀ ਹੈ ਪਰ ਪੀਂਦੀ ਬਹੁਤ ਬਰੀਕ ਹੈ ਉਹ ਦੇਖ ਲਓ ਤੀਹੇ ਪੈ ਜਾਵਾਂ ਚੱਕੀ ਵੀ ਚੱਲੀ ਜਾਂਦੀ ਹੈ ਹਜੇ ਵੀ ਹਜੇ ਨਹੀਂ ਹੰਕਾਰ ਛੱਡਦੇ ਯਾਰ ਹਜੇ ਵੀ ਹੰਕਾਰ ਹੈ ਕੋਈ ਗੱਲ ਨਹੀਂ ਕਰੀ ਜਾਣ ਫਿਰ ਆਪਾਂ ਨੇ ਕਿੱਲਨਾ ਪਾਪ ਦੀ ਚਾਲੇ ਚੱਲੀ ਜਾਓ ਕਿਸੇ ਨੂੰ ਕੋਈ ਮਾਰਾ ਨਿੰਦਾ ਚੁਕਲੀ ਕਰਨੀ ਨਹੀਂ ਕਿਸੇ ਨੂੰ ਕੁਝ ਨਹੀਂ ਕਹਿਣਾ ਕਿ ਭਾਈ ਤੁਸੀਂ ਸਹੀ ਹੋ ਬਸ ਬਾਕੀ ਪਰਮਾਤਮਾ ਲੋਕਾਂ ਦੀ ਵਗਦਾ ਬڑے ਇਲਜ਼ਾਮ ਲਾਏ ਬੜਾ ਪਤਾ ਨਹੀਂ ਕੀ ਕੀ ਕੀਤਾ ਤਰਨਤਨ ਦੇ ਲੋਕਾਂ ਨੇ ਭਾਈ ਦੱਸਦਾ ਹੁਣ ਲੋਕਾਂ ਦੀ ਗੱਲ ਨਹੀਂ ਮੰਨਦੇ ਕਹਿ ਲਓ ਤਰਨਤਨ ਦੇ ਲੋਕ ਗਲਤ ਨਹੀਂ ਲੈ ਜੇ ਇਹਨਾਂ ਨੂੰ ਵੋਟਾਂ ਪਾਉਣ ਵਾਲੇ ਲੋਕ ਸਹੀ ਨਹੀਂ ਜੇ ਕਿਸੇ ਹੋਰ ਨੂੰ ਪਾਉਣ ਫਿਰ ਲੋਕ ਗਲਤ ਨੇ ਉਹ ਮੈਂ ਪਬਲੀਕਲੀ ਦੱਸ ਨਹੀਂ ਸਕਦਾ ਜਿਸ ਦਿਨ ਫੈਸਲਾ ਹੋ ਗਿਆ ਉਸ ਤੋਂ ਬਾਅਦ ਸਾਰਿਆਂ ਨੂੰ ਪਤਾ ਲੱਗ ਜੂਗਾ ਪਰ ਫੈਸਲੇ ਇਸ ਤਰ੍ਹਾਂ ਦੇ ਇਤਿਹਾਸਕ ਹੋਣਗੇ ਕਿ ਤੁਸੀਂ ਕਹੋਗੇ ਯਾਰ ਇਹ ਪਹਿਲਾਂ ਕਿਉਂ ਨਹੀਂ ਹੋਇਆ ਇਹ ਕਿ ਪਹਿਲਾਂ ਵੀ ਕਰ ਸਕਦੇ ਸੀ ਬਹੁਤ ਸਾਰੇ ਤਾਂ ਮਰੇ ਨਾਤੇ ਵੋਟਾ ਮੰਗਣ ਵਾਲੇ ਸਰਕਾਰਾਂ ਚ ਰਹੇ ਨੇ ਹੈਗੇ ਅੱਜ ਵੀ ਨੇ ਪਰ ਸਰਕਾਰਾਂ ਚ ਨਹੀਂ ਹੈਗੇ ਪਰ ਉਹ ਕਰ ਸਕਦੇ ਸੀ ਪਰ ਨਹੀਂ ਕੀਤਾ ਇਹਨਾਂ ਨੇ ਕਿਉਂਕਿ ਉਹਨਾਂ ਦਾ ਧਿਆਨ ਹੀ ਨਹੀਂ ਸੀ ਉਧਰ ਉਹਨਾਂ ਨੂੰ ਆਡੀਓ ਹੀ ਨਹੀਂ ਇਹ ਗੱਲ ਵੀ ਆ ਵੀ ਹੋ ਸਕਦਾ ਇਸ ਤੋਂ ਪਹਿਲਾਂ ਵੀ ਕਈ ਸ਼ਤਾਕੀਆਂ ਆਈਆਂ ਨੇ 1999 ਚ ਖਾਲਸਾ ਰਾਜ ਦੀ 300 ਸਾਲਾਂ ਆਈ ਸੀ ਉਦੋਂ ਬਾਗਲ ਸਾਹਿਬ ਮੁੱਖ ਮੰਤਰੀ ਸੀ ਵੱਡੇ ਵਾਲ ਸਾਹਿਬ ਉਹਨੂੰ ਵੀ ਮਨਾਇਆ ਸੀ ਉਸ ਤੋਂ ਬਿਨਾਂ ਵੀ 1969 ਚ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦਾ 500 ਸਾਲਾ ਆਇਆ ਸੀ ਪਰ ਉਹਨਾਂ ਨੂੰ ਉਸ ਵੇਲੇ ਵੀ ਕੋਈ ਉਦੋਂ ਉਹੀ ਸੀ ਪਾਵਨਾਂ ਚ ਉਸ ਵੇਲੇ ਵੀ ਉਹਨਾਂ ਨੂੰ ਉਹ ਗੱਲ ਨਹੀਂ ਆਈ ਦਿਮਾਗ ਚ ਫਿਰ 550 ਸਾਲਾ ਵੀ ਆਇਆ ਇਸ ਵੇਲੇ ਵੀ ਨਹੀਂ ਸੋਚਿਆ ਉਹ ਤਾਂ ਸਿਰਫ ਧਰਮ ਨੂੰ ਇੱਕ ਢਾਲ ਦੇ ਤੌਰ ਤੇ ਵਰਤੇ ਰਹੇ ਕਿ ਜਦੋਂ ਤੁਹਾਡੇ ਤੇ ਕੋਈ ਲੋਚਨਾ ਹੋਗੀ ਜਦੋਂ ਤੁਹਾਡੇ ਕੋਈ politically ਰਾਜਨੀਤਿਕ ਫੈਸਲਿਆਂ ਦੀ ਕੋਈ ਨਿੰਦਾ ਹੋਣ ਲੱਗੀ ਅੱਗੇ ਧਰਮ ਕਰਦੇ ਬਸ ਮੈਂ ਅੱਜ ਵੀ ਕਹਿ ਦਿੰਨਾ ਕਿ ਸ਼ਿਫਤਲੀ ਸਾਰੀ ਰਾਤ ਕੀੜੇ ਮਕੌੜੇ ਖਾਂਦੀ ਐ ਮੱਛਰ ਖਾਂਦੀ ਐ ਜਦੋਂ ਦਿਨ ਚੜਦਾ ਗੁਰੂ ਸਾਹਿਬ ਦੀ ਫੋਟੋ ਦੇ ਥੱਲੇ ਲੁਕ ਜਾਂਦੀ ਐ ਥੱਲੇ ਲੁਕ ਜਾਂਦੀ ਐ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕੀ ਹੋ ਜਾਂਦਾ ਉਹ ਐਦਾਂ ਗੁਰੂ ਸਾਹਿਬ ਦੀ ਫੋਟੋ ਦੇ ਪਿੱਛੇ ਲੁਕਦੇ ਰਹੇ ਤਾਰ ਮਨੂੰ ਆਪਣੀ ਮੁਠੀ ਚ ਲੈ ਕੇ ਐਂ ਵਰਤਦੇ ਰਹੇ ਆਪਾਂ ਨਤਮਸਤਕ ਹੋ ਕੇ ਮੱਥਾ ਠੀਕ ਕਰਦੇ ਰਹੇ ਬੜੀ ਹੁਣ ਵੀ ਬਹੁਤ ਸਾਰੀਆਂ ਨਗੋਚਾਂ ਨੁਕਸ ਕੱਢਣਗੇ ਪਰ ਸਾਡੀ ਸ਼ਰਤਾਂ ਸਾਰੀ ਸਾਡੀਆਂ ਸਾਡੇ ਲੱਖਾਂ ਲੋਕਾਂ ਦੀ ਜਿਹੜੀ ਸ਼ਰਤ ਹੈ ਉਹਦੇ ਅੱਗੇ ਉਹਨਾਂ ਦੀ ਆਵਾਜ਼ ਜਿਹੜੀ ਹੈ ਸਵਾਰਥੀ ਆਵਾਜ਼ ਉਹ ਚੱਲਣੀ ਨਹੀਂ ਜੇ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋ ਜਕਾਰਾ ਲਾ ਕੇ ਇਸ ਗੱਲ ਤੇ ਮੋਹਰ ਲਾ ਦਿਓ ਕਿ ਉਹਨਾਂ ਨੂੰ ਐਂ ਲੱਗਦਾ ਪਤਾ ਨਹੀਂ ਸਾਰਾ ਕੁਝ ਸਾਡਾ ਹੀ ਐ ਗੁਰੂ ਸਾਹਿਬ ਦਾ ਸਭੀ ਸਾਂਝੀ ਸਰਬ ਸਾਂਝੀ ਗੁਰਬਾਣੀ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਉਹ ਸਭੀ ਐ ਕੋਹ ਨੂੰ ਵੀ ਇਹ ਰੱਖਿਆ ਵੀ ਸਾਡੀ ਐ ਇਹ ਇੱਕੋ ਚੈਨਲ ਦੀ ਐ ਅਸੀਂ ਜਦੋਂ ਪ੍ਰਧਾਨ ਸਭਾ 'ਚ ਬਿੱਲ ਲਿਆਂਦਾ ਕਹਿੰਦੇ ਨਾ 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 ਐ ਨਹੀਂ ਹੋ ਸਕਦਾ ਅਸੀਂ ਚੈਨਲ ਬਣਾਵਾਂਗੇ ਆਪਣਾ ਬਣਾ ਲਿਆ ਬਣਾ ਲਿਆ ਛੱਡੋ ਅੱਜ ਦੇ ਖ਼ਵਾਰਾਂ 'ਚ ਖ਼ਬਰ ਪੜ੍ਹੀ ਐ ਜਿਹੜਾ YouTube ਦਾ ਚੈਨਲ ਬਣਾਇਆ ਸੀ ਉਹਦੇ ਵੀ ਹਫ਼ਤੇ ਦੀ ਪੂਨ ਦੀ ਲਾਈ ਬੈਠੇ ਨੇ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ 'ਚ ਸ਼੍ਰੋਮਣੀ ਕਮੇਟੀ ਦੇ ਸਕੱਤਰੇਤ 'ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ ਮੈਂ ਤਾਂ ਕਦੋਂ ਦਾ ਕਿ ਅਬ ਤਾਂ ਸੰਗਰੀਆਂ ਨੇ ਮੈਨੂੰ ਬੁਲਾ ਲਓ ਇੱਕ ਵਾਰੀ ਬਸ ਇੱਕ ਵਾਰੀ ਬੁਲਾ ਲਓ ਮੇਰੇ ਕੋਲ ਇੰਨਾ ਸਮਾਨ ਪਿਆ ਐ ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੇ ਵੀ ਬੁਲਾ ਲਓ ਮੈਂ ਦੱਸਦਾ ਨਹੀਂ ਕੋਸ਼ਿਸ਼ ਵੀ ਕੀ ਐ ਕਿਉਂਕਿ ਆਪਦਾ ਝੁੱਗਾ ਚੱਕੀ ਨਾ ਆਪਦੇ ਨੰਗਾ ਹੁੰਦਾ ਢਿੱਡ ਮੈਂ ਕੁਝ ਨਹੀਂ ਦੱਸਣਾ ਚਾਹੁੰਦਾ ਪਰ ਤੁਸੀਂ ਐਂ ਕਰੋ ਬੁਲਾ ਲਓ ਮੈਨੂੰ ਸਖਤਰੇ ਵਿੱਚ ਬੁਲਾ ਲਓ ਜਿੱਥੇ ਵੀ ਤੁਸੀਂ ਕਹੋਗੇ ਮੈਂ ਆ ਜਾਊਂਗਾ ਮੈਂ ਦੱਸ ਦੂੰਗਾ ਫਿਰ ਸਾਰਾ ਕੁਝ ਪਬਲਿਕ 'ਚ ਵੀ ਆਏ ਆਏ ਇਹਨਾਂ ਨੇ ਧਰ ਮੈਨੂੰ ਲੁੱਟਿਆ ਗੋਲਕਾਂ ਦਾ ਪੈਸਾ ਇੱਥੇ-ਇੱਥੇ ਗਿਆ ਐ ਦੇ ਨਾਲ ਆ ਬਣਿਆ ਐ ਦੇ ਨਾਲ ਆ ਬਣਿਆ ਇੱਕੋ ਇੰਨਾ ਪੈਸਾ ਆਇਆ ਸੀ ਉਹ ਕਿੱਥੇ ਗਿਆ ਐ ਤਾਂ ਦੋਗਾ ਮੈਂ ਸਾਰਿਆਂ ਸਾਹਮਣੇ ਬਲਾਉ ਮੈਂ ਅੱਜ ਕਹਿਣਾ ਚਾਹੁੰਦਾ ਬਿਲਾ ਲਿਓ ਮੇਰੇ ਕੋਲ ਸਾਰਾ ਕੁਝ ਰੈਡੀ ਪਿਆ ਪਰ ਮੈਂ ਕਿਉਂਕਿ ਰਾਜਨੀਤਿਕ ਤੌਰ ਤੇ ਮੈਂ ਧਰਮ ਨੂੰ ਵਿਚ ਲੈਣਾ ਨਹੀਂ ਚਾਹੁੰਦਾ ਕਦੇ ਵੀ ਸਾਰਿਆਂ ਨੂੰ ਬਣਾਉਣ ਦਾ ਹੱਕ ਹੈ ਬੀਜੇਪੀ ਨੇ ਕੱਲ ਪਾਈ ਜੱਤਾ ਜੀ 뮤ਜ਼ੀਅਮ ਚ ਵੀ ਇੱਥੇ ਉਹਨਾਂ ਨੇ ਵੀ ਆਪਣੀ ਯਾਤਰਾ ਪਾਈ ਲੈਂਦੀ ਹੈ ਹੱਕ ਹੈ ਸ਼ੋਮਣੀ ਕਮੇਟੀ ਦੀ ਸ਼ਾਮ ਤੋਂ ਯਾਤਰਾ ਚੱਲੀ ਹੱਕ ਹੈ ਕੋਈ ਹੋਰ ਧਾਰਮਿਕ ਸੰਸਥਾ ਹੈ ਉਹ ਵੀ ਮਨਾਵੇ ਗੁਰੂ ਸਾਹਿਬ ਦਾ ਆਪਦੇ ਹਿਸਾਬ ਨਾਲ ਮਨਾਵੇ ਹੱਕ ਹੈ ਐਂ ਕੋਈ ਕਹਿੰਦੇ ਸਾਡਾ ਹੱਕ ਹੈ ਇਹਨਾਂ ਦਾ ਹੱਕ ਨਹੀਂ ਕਿੰਨੇ ਸਰਕਾਰਾਂ ਨੇ ਮਨਾਉਂਦਿਆਂ ਹੁੰਦੀਆਂ ਸਰਕਾਰਾਂ ਆਪਦੇ ਕੰਮ ਕਰਨ ਫਿਰ ਜਦੋਂ 300 ਸਾਲ ਆਇਆ ਸੀ ਉਹ ਸਰਕਾਰ ਕਿਹਦੀ ਸੀ ਉਹ ਸਰਕਾਰ ਨੇ ਮਨਾਇਆ ਸੀ ਵੱਲ ਸਾਹਿਬ ਦੀ ਸਰਕਾਰੀ ਸੀ ਉਹ ਤੋਂ ਉਹ ਬੋਨੀ ਸਰਕਾਰਾਂ ਸੀ ਉਹ ਹੁਣ ਕਹਿੰਦੇ ਸਰਕਾਰਾਂ ਨਹੀਂ ਮਨਾਉਂਦੀਆਂ ਹੁੰਦੀਆਂ ਕਮ ਕਾਰਨ ਕੀ ਐ ਹੁਣ ਲੋਕ ਨੇ ਧਰਮ ਵਾਲੇ ਪਾਸੋਂ ਵੀ ਇਹਨਾਂ ਤੇ ਯਕੀਨ ਕਰਨਾ ਹਟ ਗਏ ਹੁਣ ਉਧਰਲੇ ਪਾਸੇ ਵੀ ਜ਼ਮੀਨ ਖੋਸਤੀ ਜਾਂਦੀ ਐ ਤਾਂ ਕਰਕੇ ਫਿਰ ਉਹ ਜਿਹੜੇ ਆਪਣੇ ਆਕਾਮਾਂ ਤੋਂ ਇਹ ਕਹੋਂਦੇ ਨੇ ਵੀ ਕਿਵੇਂ ਕਰਨੇ ਬਿਨਾਂ ਕਰ ਲੂ ਹੁਣ ਉਹ ਬੰਦੇ ਮਰਿਆਦਾ ਦੱਸਣ ਸੰਤਾਂ ਮਹਾਂਪੁਰਸ਼ਾਂ ਨੂੰ ਇਸ ਤਾਂ ਹੈ ਨਹੀਂ ਇਸ ਤੋਂ ਪਿੱਛੇ ਉਹ ਬੰਦੇ ਮਰਿਆਦਾ ਦੱਸਣ ਜਿੰਨਾ ਵੀ ਆਪਦੀ ਨਿਯੁਕਤੀ ਵਾਲੇ ਮਰਿਆਦਾ ਬੰਦ ਹੋ ਗਈ ਪੰਗ ਹੋਈ ਸੀ ਹਲੇ ਤੱਕ ਕੋਹ ਪ੍ਰਮਾਣ ਪੱਤਰ ਲੈਂਦੇ ਫਿਰਦੇ ਨੇ ਵੀ ਸਾਨੂੰ ਮੰਨ ਲੋ ਦਵਾਰੇ ਬੰਦ ਲੈਨੇ ਆ ਪੱਗ ਇਹ ਆ ਦਸਤਾਰ ਦਵਾਰੇ ਸੇ ਹਲਦੇ ਉਦੋਂ ਉਦੋਂ ਫਿਰ ਉਦੋਂ ਮਰਿਆਦਾ ਕਿੱਤੀ ਸੀ ਜਦੋਂ ਦੁਪਹਿਰ ਤੇ 2 ਵਜੇ ਗਏ ਸੀਗੇ ਤਖਤ ਸਾਹਿਬ ਅਕਾਲ ਤਖਤ ਸਾਹਿਬ ਦੀ ਜਿਹੜੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਦੀ ਜਿਹੜੀ ਉਹ ਬਹੁਤ ਵੱਡੀ ਪਦਵੀ ਆ ਉਹਤੇ ਜਿਹੜੇ ਬੈਠਣ ਵਾਲੇ ਨੇ ਉਹਨਾਂ ਦੀ ਗੱਲ ਕਰਦਾਂ ਮਦਵੀ ਤਾਂ ਹਮੇਸ਼ਾ ਸਤਾਰ ਰਹੂ ਹਮੇਸ਼ਾ ਉਹ ਕਿਉਂਕਿ politcal ਲੋਕਾਂ ਦੁਆਰਾ ਅਪਾਇੰਟਡ ਨੇ ਉਹ ਬਸ ਉਹਨਾਂ ਦੇ ਹੱਕ ਚ ਬੋਲੀ ਜਾਣਗੇ ਆਹੀ ਚੀਜ਼ ਗਲਤ ਹੈ ਗੋਲਕਾਂ ਦੀ ਗੱਲ ਕਰਦੇ ਆ ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਵਿੱਚ ਜਿਹਾ ਹੁੰਦੇ ਨੇ ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ 2 ਦਸੰਬਰ ਨੂੰ ਜਦੋਂ ਸੁਖਵੀਰ ਬਾਦਲ ਨੂੰ ਉੱਥੇ ਬੁਲਾਇਆ ਸੀਗਾ ਕਾਲਕਤਕ ਸਾਲ ਤੇ ਉਸ ਵੇਲੇ ਦੇ ਜਿਹੜੇ ਜੱਜਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ ਗੋਲਕ ਦੇ ਪੈਸੇ ਨਾਲ ਛਤਿਆਰ ਸਪਾਏ ਸੀ ਹਾਂ ਜੀ 90 ਲੱਖ ਰੁਪਏ ਪੈਸੇ ਮੋੜੋ ਫਿਰ ਮੋੜਨਗੇ ਆ ਫਲਾਣਾ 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 ਮੋੜਨਗੇ ਠੀਕ ਹੈ ਜੀ ਉਹ ਕੀ ਸੀ ਫਿਰ ਜੀ ਉਹ ਕਿਥੋਂ ਆਈ ਸੀ پیسے ਬੋਲ ਕਾ ਚ ਸਬੂਤ ਮੰਗੇ ਲੈਂਦਾ ਮੈਂ ਤਾਂ ਤੁਸੀਂ ਆਪਦੇ ਹੀ ਫੈਸਲੇ ਦੇਖ ਲਓ ਪਹਿਲਾਂ ਅਸੀਂ ਤਾਂ ਨਮਾਣੇ ਆ ਜੀ ਅਸੀਂ ਤਾਂ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਦਾ ਤਣਕਾ ਵੀ ਨਹੀਂ ਹੈਗੇ ਪਰ ਘਟੋ ਘਟ ਤੁਸੀਂ ਤਾਂ ਨਾ ਮਾਲਕ ਬਣ ਕੇ ਬੈਠੋ ਨਾ ਕਿ ਅਸੀਂ ਚਲਾਉਂਦੇ ਹੁੰਨੇ ਆ ਅਸੀਂ ਕਰਦੇ ਹੁੰਨੇ ਆ ਮੈਂ ਤਾਂ ਪਾਰਲੀਮੈਂਟ 'ਚ ਵੀ ਇਹ ਗੱਲ ਬੋਲੀ ਸੀ ਕਿ ਜੇਬਾਂ 'ਚੋਂ ਨਿਕਲਦੇ ਆ ਜੱਥੇਦਾਰ ਜਿਹਨੂੰ ਮਰਜ਼ੀ ਮaaf ਕਰ ਦੋ ਜਿਹਦੀ ਮਰਜ਼ੀ ਮਾਫੀ ਕੈਨਸਲ ਕਰ ਦੋ ਇਹ ਐਂ ਚੱਲਦੇ ਆ ਮੈਂ ਤਾਂ ਬੋਲਦਾ ਮੈਂ ਆਮ ਬੰਦੇ ਦੀ ਆਵਾਜ਼ ਬੋਲਦਾ ਮੈਂ ਕੋਈ ਮੁੱਖ ਮੰਤਰੀ ਜਾਂ ਕੋਈ ਮੈਂ ਕੋਈ ਕਿਸੇ ਅਹੁਦੇ ਵੱਲੋਂ ਨਹੀਂ ਬੋਲਦਾ ਮੈਂ ਆਮ ਲੋਕਾਂ ਦੀ ਬਾਜ਼ ਬੋਲਦਾ ਬੀਅਰ ਹੀ ਐਂ ਕਰੀ ਜਾਂਦੇ ਨੇ ਯਾਰ ਚਲ ਕੋਈ ਨਹੀਂ ਯਾਰ ਪਰਮਾਤਮਾ ਆਪੀ ਦੇਖੂ ਆਪਾਂ ਐਂ ਕਹਿ ਦਿੰਦੇ ਨੇ ਦੇਖੀ ਜਾਂਦਾ ਪਰਮਾਤਮਾ ਉਹਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਂਦੀ ਬਹੁਤ ਪ੍ਰੀਖ ਹੈ ਉਹ ਦੇਖ ਲਓ 30 ਪਿਆ ਜਾਮਾ ਚੱਕੀ ਵੀ ਚੱਲੀ ਜਾਂਦੀ ਹੈ ਹਜੇ ਵੀ ਹਜੇ ਨਹੀਂ ਹੰਕਾਰ ਛੱਡਦੇ ਯਾਰ ਹਜੇ ਵੀ ਹੰਕਾਰ ਹੈ ਕੋਈ ਗੱਲ ਨਹੀਂ ਕਰਨੀ ਆਂ ਫਿਰ ਆਪਣੇ ਕਿਲੇ ਨਾ ਪਾਪ ਦੀ ਚਾਲੇ ਚਲੀ ਜਾਓ ਕਿਸੇ ਨੂੰ ਕੋਈ ਮਾਰਾ ਨਿੰਦਿਆ ਚੁਗਲੀ ਕਰਨੀ ਨਹੀਂ ਕਿਸੇ ਨੂੰ ਕੁਝ ਨਹੀਂ ਕਹਿਣਾ ਤੇ ਭਾਈ ਤੁਸੀਂ ਸਹੀ ਹੋ ਬਸ ਬਾਕੀ ਪਰਮਾਤਮਾ ਲੋਕਾਂ ਦੀ ਵਗਦਾ ਬੜੇ ਇਲਜ਼ਾਮ ਲਾਏ ਬੜਾ ਪਤਾ ਨਹੀਂ ਕੀ ਕੀ ਕੀਤਾ ਤਰਨਤਨ ਦੇ ਲੋਕਾਂ ਨੇ ਭਈ ਦੱਸਤਾ ਹੁਣ ਲੋਕਾਂ ਦੀ ਗੱਲ ਨਹੀਂ ਮੰਨਦੇ ਟਰਨਤਨ ਦੇ ਲੋਕ ਗਲਤ ਰਹੀ ਜਾਂਦੇ ਲੈ ਜੇ ਇਹਨਾਂ ਨੂੰ ਵੋਟਾਂ ਪਾਉਣ ਵਾਲੇ ਲੋਕ ਸਹੀ ਨੇ ਜੇ ਕਿਸੇ ਹੋਰ ਨੂੰ ਪਾਉਣ ਫਿਰ ਲੋ ਗਲਤ ਨੇ ਖਮਾ ਲਿਆ ਯਾਰ ਸਿਸ ਕਰਕੇ ਮੈਂ ਦਿਲੋਂ ਸੱਚੇ ਦਿਲੋਂ ਸਾਰੀ ਸਰਕਾਰ ਨੂੰ ਕਿਹਾ ਹੋਇਆ ਹੋਰ ਕੋਈ ਕੰਮ ਨਹੀਂ ਕਰਨਾ ਗੁਰੂ ਸਾਹਿਬ ਨਾਲ ਸੰਬੰਧਿਤ ਜਿੱਥੇ ਵੀ ਕੋਈ ਸਮਾਗਮ ਕੀਰਤਨ ਸਮਾਗਮ ਜਿੱਥੇ ਵੀ ਕੋਈ ਹੋਊਗਾ 25 ਤਰੀਕ ਤੱਕ ਸਾਰੀ ਸਰਕਾਰ ਗੁਰੂ ਸਾਹਿਬ ਦੇ ਚਰਨਾਂ 'ਚ ਬਿਠਾਈ ਹੋਈ ਹੈ ਉੱਥੇ ਰਹਿਣਾ ਬਸ ਜੋ ਮਿਲਦਾ ਉੱਥੋਂ ਮਿਲਦਾ ਹੈ ਉੱਥੇ ਨੂੰ ਦੇ ਨਹੀਂ ਸਕਦੇ ਉੱਥੋਂ ਲੈ ਸਕਦੇ ਆ ਮੱਥਾ ਟੇਕ ਕੇ ਸੁਆ ਪੰਜਾ 50 ਲੱਖ ਤਾਂ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਜਿਹੜਾ ਸਾਨੂੰ ਸਮੱਤ ਬਖਸ਼ਦੀ ਇਸ ਤੋਂ ਪਹਿਲਾਂ ਵੀ ਤਾਂ ਗੁਰੂ ਸਾਹਿਬ ਦੇ ਵਰਪੁਰ ਆਏ ਨੇ ਕਦੇ ਕਿਸੇ ਪਿੰਡ ਨੂੰ ਕੋਈ ਪੈਸਾ ਮਿਲਿਆ ਹੋਵੇ ਹਾਂ ਕਾਗਜ਼ਾਂ 'ਚ ਜ਼ਰੂਰ ਮਿਲਿਆ ਹੋ ਸਕਦਾ ਤੂੰ ਪਤਾ ਨਹੀਂ ਕਿੱਥੇ ਗਿਆ ਇਹ ਸੋ ਤੁਸੀਂ ਪਾਰਲੀਆ ਪੰਚਾਇਤਾਂ ਦੇ ਨੂੰ ਮੈਂ ਬੇਨਤੀ ਕਰਦਾ ਸਾਡੇ ਧਮੱਕੜ ਵੀ ਬੈਠੇ ਆ ਸਾਡੇ ਬਹੁਤ ਸਾਰੇ ਸੀਨੀਅਰ ਵੀ ਬੈਠੇ ਆ ਉਹਨਾਂ ਨੂੰ ਪੁੱਛ ਕੇ ਜਾਓ ਪੰਚਾਇਤਾਂ ਵਾਲੇ ਵੀ ਬੈਠੇ ਸਾਡੇ ਵਾਲੀ ਕਿ ਤੁਹਾਡੇ ਪਿੰਡ ਧੂਰੀ ਸੁਨਾਮ ਢੜਬਾ ਆਲੇ ਦੋਲੇ ਦੇ ਜਿਹੜੇ ਇਲਾਕੇ ਨੇ ਅਮਰਗੜ ਹੈ ਨਾ ਵੀ ਤੁਹਾਨੂੰ ਕਿੰਨੇ ਪੈਸੇ ਮਿਲੇ ਨੇ ਥੋੜਾ ਕਿੰਨਾ ਵਿਕਾਸ ਹੋਇਆ ਪਹਿਲਾਂ ਕਿੰਨੇ ਮਿਲੇ ਮੈਂ ਨਹੀਂ ਕਹਿੰਦਾ ਕਿ ਮੈਂ ਇਕੱਲੇ ਧੂਰੀ ਨੂੰ ਦਿੰਦਾ ਮੈਂ ਸਾਰੇ ਪੰਜਾਬ ਜਾਣਾ ਧੂਰੀ ਤਾਂ ਮੈਂ ਆਉਂਦੇ ਬਹੁਤ ਘੱਟਾਂ ਥੋੜੇ ਕੁਲ ਜਿਆਦਾ ਆਉਣਾ ਮੈਂ ਹਜੇ ਕਿੱਥੇ ਮੈਂ ਘੱਟ ਆਉਣਾ ਕਿਉਂਕਿ ਇਹਨਾਂ ਨੇ ਮੈਨੂੰ ਕਿਹਾ ਹੋਇਆ ਕਹਿੰਦੇ ਹੁਣ ਕੋਈ ਗੱਲ ਨਹੀਂ ਤੇਰੇ ਬਿਨਾ ਸਰਜੂਆ ਤੂੰ ਚਾਇਆ ਕਰ ਉਧਰ ਤੂੰ ਕਿਹੜਾ ਵਿਹਲਾ ਬਹਿਣਾ ਕੋਈ ਨਹੀਂ ਚਾਇਆ ਕਰ ਅਸੀਂ ਆਪੇ ਸੰਭਾਲ ਲਾਂਗੇ ਆ ਪਿਆਰ ਚਾਹੀਦਾ ਹੁਣ ਜੇ ਬੰਦਾ ਬੰਦੇ ਨੂੰ ਘਰੋਂ ਹੀ ਐ ਕਹੀ ਜਾਣ ਵੀ ਤੂੰ ਜਾਣਾ ਨਹੀਂ ਕਿਤੇ ਉਹ ਕਿੱਥੇ ਜਾਊਗਾ ਫਿਰ ਉਹ ਜਦੋਂ ਘਰੋਂ ਹੀ ਕਹਿ ਰੱਖਿਆ ਵੀ ਤਰੱਕੀ ਕਰ ਤੀ ਤਰੱਕੀ ਕਰਾ ਜਾ ਮੈਂ ਮੈਨੂੰ ਮਾਈਂਡ ਮੇਰਾ ਫ੍ਰੀ ਹੋ ਜਾਂਦਾ ਮੈਂ ਹੋਰ ਖੁੱਲ ਕੇ ਕੰਮ ਕਰਦਾ ਸੋ ਇਸ ਗੱਲ ਲਈ ਇੱਕ ਵਾਰੀ ਤਾਂ ਧੂਰੀ ਆਣੇ ਵਾਸਤੇ ਵੀ ਤੁਹਾਡੀ ਬਣਦੀ ਆ ਨਾ ਕਈ ਧੂਰੀ ਵਾਲੇ ਆਪੇ ਮਾਰ ਜਾਂਦੇ ਥੋੜੇ ਵਾਸਤੇ ਮਾਰ ਰਹੇ ਸੀ ਇਸ ਕਰਕੇ ਇਹ ਪਿਆਰ ਇਹ ਸਤਕਾਰ ਇਹਦੀ ਦੁਨੀਆ ਦੀ ਕਿਸੇ ਕ੍ਰਾਂਤੀ ਚ ਕੋਈ